ਹੁਣ ਪੰਜਾਬ ਦੇ ਕੋਚਾਂ ਅਤੇ ਸਰੀਰਕ ਸਿੱਖਿਆ ਦੇ ਅਧਿਆਪਕਾਂ ਨੂੰ ਆਸਟ੍ਰੇਲੀਆ ਦੀ ਯੂਨੀਵਰਸਿਟੀ ਦੇਵੇਗੀ ਟ੍ਰੇਨਿੰਗ। ਆਸਟ੍ਰੇਲੀਆ ਦੀ ਵਿਕਟੋਰੀਆ ਯੂਨੀਵਰਸਿਟੀ ਦਾ ਪੰਜਾਬ ਇੰਸਟੀਚਿਊਟ ਆਫ ਸਪੋਰਟਸ ਨਾਲ MOU sign ਹੋਇਆ ਹੈ। 2 ਸਾਲ ਲਈ MOU sign ਹੋਇਆ ਹੈ। ਇਸ ਸਮੇਂ ਦੌਰਾਨ ਵਿਕਟੋਰੀਆ ਯੂਨੀਵਰਸਿਟੀ ਦੇ ਐਕਸਪਰਟ ਪੰਜਾਬ 'ਚ ਵਰਕਸ਼ਾਪ ਅਤੇ ਹੋਰ ਟ੍ਰੇਨਿੰਗ ਪ੍ਰੋਗਰਾਮਸ ਜ਼ਰੀਏ ਕੋਚਿਸ ਨੂੰ ਸਿਖਲਾਈ ਦੇਣਗੇ, ਤਾਂ ਜੋ ਉਹ ਆਪਣੇ ਖੇਤਰ ਵਿੱਚ ਹੋਰ ਚੰਗਾ ਕੰਮ ਕਰ ਸਕਣ।
Australian university ਦੇ ਨਾਲ ਸਾਡਾ 4-6 ਮਹੀਨੇ ਪਹਿਲਾਂ ਹੋ ਗਿਆ ਸੀ। ਅੱਜ ਜਦੋਂ ਉਹ ਸਾਈਨ ਕੀਤੇ ਆ ਡਾਕੂਮੈਂਟਸ, ਜਿਸ ਮੁਤਾਬਿਕ ਸਾਡੀ ਟ੍ਰੇਨਿੰਗ ਹੁਣ ਅੱਗੇ ਸ਼ਡਿਊਲ ਬਣਾਇਆ ਗਿਆ ਹੈ। 2 ਦਿਨਾਂ ਤੋਂ ਆਸਟ੍ਰੇਲੀਅਨ ਐਕਸਪਰਟਸ ਆਏ ਹੋਏ ਸੀਗੇ, ਜੋ ਸਾਡੇ ਕੋਚਿਸ ਨਾਲ ਮਿਲੇ ਨੇ, ਸਾਡਾ ਇਨਫਰਾਸਟ੍ਰਕਚਰ ਦੇਖਿਆ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਹੁਣ ਜੋ ਡਿਵਾਈਸ ਕੀਤਾ ਹੈ, ਹੁਣ ਉਹਨਾਂ ਨੇ ਜਨਵਰੀ 'ਚ ਉਹਨਾਂ ਦੇ ਚਾਰ ਆਦਮੀ ਆਣਗੇ, ਹਫਤਾ ਰਹਿ ਕੇ ਜਾਣਗੇ। ਹਰ ਕੁਆਟਰ ਚਾਰ ਆਦਮੀ ਆਣਗੇ, ਹਫਤਾ 10 ਦਿਨ ਰਹਿ ਕੇ ਜਾਣਗੇ। ਤੋ ਉਹ ਜੋ ਸ਼ਡਿਊਲ ਬਣਾਇਆ ਉਹਨਾਂ ਨੇ, ਉਹ ਸੀਗਾ ਜੋ ਅੱਜ ਅਸੀਂ ਆਪਸ 'ਚ ਐਕਸਚੇਂਜ ਕੀਤਾ ਹੈ। ਕੋਚਿਸ ਦੀਆਂ ਜੋ ਸਕਿੱਲ ਇੰਪਾਰਟ ਕਰਨ ਦੀ ਜੋ ਕਪੈਸਿਟੀ ਹੈ, ਉਹ ਬਿਲਡ ਅਪ ਹੋ ਜਾਏਗੀ। ਉਹਨਾਂ ਦੀ ਥਿਓਰੈਟੀਕਲੀ ਵੀ ਬਿਲਡ ਅਪ ਹੋਏਗੀ, ਪ੍ਰੈਕਟੀਕਲੀ ਵੀ ਗਰਾਊਂਡ ਦੇ ਵਿੱਚ ਜਦੋਂ ਉਹਨਾਂ ਨੇ ਟ੍ਰੇਨਿੰਗ ਦੇਣੀ ਹੈ, ਉਹ ਵੀ ਮੋਨੀਟਰ ਕੀਤੀ ਜਾਏਗੀ, ਤਾਂ ਕਿ ਉਸ ਜੋ ਥਿਓਰੈਟੀਕਲੀ ਗੇਨ ਕੀਤੀ ਨੌਲੇਜ ਹੈ, ਉਸ ਨੂੰ ਗਰਾਊਂਡ ਤੇ ਉਹ ਕਿੰਨੀ ਸੋਹਣੀ ਤਰ੍ਹਾਂ ਇੰਪਲੀਮੈਂਟ ਕਰ ਪਾਉਂਦੇ ਨੇ, ਤਾਂ ਕਿ ਬੱਚੇ ਉਸ ਨੂੰ ਅਬਜ਼ੌਰਬ ਕਰ ਸਕਣ।
The MOU is around Victoria University assisting the government of Punjab through the Punjab Institute of Sport with respect to developing sporting excellence and also sporting impact in the community.